ਈ ਆਹਨ ਸੁਸਹਜ ਦਰਸ਼ਨ ਪਰਸੇ ਆਏ ਗੁਰੂ ਕਾ ਜਨਮ ਮਰਨ ਦੁਖ ਹੋ ਵਾ ਸਿਫਤ ਖਸਮ ਦੀ ਨੂਰ ਅਰਸਾ ਹੁ ਕਰਸਾ ਤਦ ਰਠੀ ਸਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਸਜਣ ਸੱਚ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਏ ਸਬ ਨਾਦਾ ਸਜਣ ਸੱਚ ਪਾਤਸ਼ਾਹ ਹੁ ਸਿਰ ਸਾਹੰਦ ਨਾਂ ਦਾ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਸਤਨਾਮ ਸ੍ਰੀ ਵਾਹਿ ਸਾਹਿਬ ਜੀ ਸੁਰਠਾ ਮਹੱਲਾ ਪੰਜਵਾਂ ਮਾਇਰ ਮੋ ਮਗਨ ਅੰਧਾਰ ਦੇਵਨ ਹਾਰ ਨ ਜਾਣ ਦਿਓ ਪੰਡ ਸਾਜ ਜਨ ਰਚਿਆ ਬਾਲ ਆਪਣ ਓਂਕਾਰ ਮੰਨ ਮਾਇ ਮੋ ਮਾਗਨ ਅੰਧਿਆਰ ਦੇਵਨ ਹਾਰਨਾ ਜਾਣ ਜਿਉ ਪਿੰਡ ਸਾਜ ਜਨ ਰਚਿਆ ਬਲ ਆਪਣ ਓਂਕਾਰ ਮੰਨ मन मूड़े देख रहे प्रभ स्वामी जो किश करही सोई सोई जान रहना कछुआ शानी रहा ਜਿਹਵਾ ਸਵਾਦ ਲੋਭ ਮਦ ਮਤ ਉਪਜੇ ਅਨਕ ਬਿਕਾਰ ਬਹੁਤ ਜੋਨ ਪਰਮਤ ਦੁਖ ਪਾਇ ਹਮ ਬੰਦਨ ਕੇ ਭਾਰਾ ਦੇ ਕੇ ਵਾਰ ਅਨਕ ਪੜ ਦੇ ਮਹਾ ਪਰਦਾਰ ਸੰਗ ਫਕ ਚਿਤਰ ਗੋਪਤ ਜਾਵ ਲੇਖ ਮੰਗੈ ਤਬ ਕਾਣ ਪੜਦਾ ਤੇਰਾ ਠਾਕ ਦੀਨ ਦਯਾਲ ਪੂਰਨ ਦੁਖ ਭੰਡਨ ਤੁਮ ਬਿਨ ਓਟ ਨ ਕਾਈ ਕਾਡਲੇ ਹੋ ਸੰਸਾਰ ਸਾਗਰ ਮਹਿ ਨਾਨਕ ਪ੍ਰਭ ਸਰਣਾਈ ਦੀਨ ਦਇਆਲ ਪੂਰਨ ਦੁਖ ਭੰਜਨ ਮਾਂ ਬਿਨ ਓਟ ਨਾਂ ਕਾਈ ਕਾੜਿ ਲਿਓ ਸੰਸਾਰ ਸਾਗਰ ਮਹਾਨ ਕਾ ਪ੍ਰਭ ਸਰਣਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ